ਸੋਸ਼ਲ ਮੀਡੀਆ ਤੇ, YouTube ਤੇ ਚੱਲ ਰਹੀਆਂ ਲੱਚਰਤਾ ਵੀਡੀਓ ਜਾਂ ਡਬਲ ਮੀਨਿੰਗ ਵਾਲੀਆਂ ਵੀਡੀਓ ਜੋ ਬਣਾਉਂਦੇ ਨੇ ਮੁੰਡੇ ਕੁੜੀਆਂ, ਜੇ ਆਹ ਇੱਕ ਦੋ ਦਿਨਾਂ ਦੇ ਵਿੱਚ ਉਹਨਾਂ ਨੇ ਆਪਣੇ ਪੇਜਾਂ ਤੋਂ ਵੀਡੀਓ ਡਿਲੀਟ ਨਹੀਂ ਕੀਤੀਆਂ ਤੇ ਨਹੀਂ ਫਿਰ ਦੇਖੋ ਫਿਰ ਬਣਦਾ ਕੀ ਆ।
ਕਮਲ ਕੌਰ ਦੀ ਜੋ ਹੱਤਿਆ ਹੋਈ ਹੈ, ਉਸ ਦੀ ਅੱਜ ਕੱਲ੍ਹ ਬੜੀ ਚਰਚਾ ਚੱਲ ਰਹੀ ਹੈ, ਜੋ ਕਿ ਸੋਸ਼ਲ ਮੀਡੀਆ ਤੇ ਅਸ਼ਲੀਲ ਗੰਦੀਆਂ ਰੀਲਾਂ ਪਾਉਂਦੀ ਸੀ। ਸੋ ਆਪਾਂ ਇਸ ਕੇਸ ਤੋਂ ਥੋੜ੍ਹਾ ਪਾਸੇ ਹਟ ਕੇ ਗੱਲਾਂ ਕਰਦੇ ਹਾਂ। ਇਸ ਤੋਂ ਇਲਾਵਾ ਜੋ ਹੋਰ ਵੀ ਬੀਬੀਆਂ ਅਸ਼ਲੀਲ ਰੀਲਾਂ ਬਣਾਉਂਦੀਆਂ, ਉਹਨਾਂ ਨੂੰ ਵੀ ਧਮਕੀਆਂ ਦਿੱਤੀਆਂ ਗਈਆਂ। ਪਰ ਸੋਚਣ ਵਾਲੀ ਗੱਲ ਇਹ ਆ ਵੀ ਇਹ ਬੀਬੀਆਂ ਅਸ਼ਲੀਲ ਰੀਲਾਂ ਕਿਉਂ ਬਣਾਉਂਦੀਆਂ। ਸਭ ਤੋਂ ਪਹਿਲਾਂ ਇਹ ਬੀਬੀ ਜੀ ਦੀ ਗੱਲ ਸੁਣੋ।
ਤੇ ਲੋਕਾਂ ਨੂੰ ਲੱਗਦਾ ਕਿ ਕੋਈ ਗੰਦ ਪਾਉਣ ਵਾਲਾ, ਤੇ ਉਹ ਗੰਦ ਪਾਉਣ ਵਾਲਿਆਂ ਨੂੰ ਦੇਖਣ ਵਾਲੇ ਵੀ ਤੁਸੀਂ ਲੋਕ।
ਇਸ ਬੀਬੀ ਨੇ ਇਲਜ਼ਾਮ ਲਾਇਆ ਵੀ ਅਸੀਂ ਗੰਦੀਆਂ ਰੀਲਾਂ ਤਾਂ ਬਣਾਉਂਦੇ ਹਾਂ ਕਿਉਂਕਿ ਲੋਕ ਇਸ ਚੀਜ਼ ਨੂੰ ਪਸੰਦ ਕਰਦੇ ਆ ਤੇ ਚੰਗੀਆਂ ਰੀਲਾਂ ਨੂੰ ਘੱਟ ਪਸੰਦ ਕਰਦੇ ਆ। ਸੋ ਇਸ ਗੱਲ ਦਾ ਬੀਬੀ ਜੀ ਨੇ ਸਬੂਤ ਵੀ ਦਿੱਤਾ, ਤੁਸੀਂ ਖੁਦ ਸੁਣੋ।
ਬਟ ਮੈਨੂੰ ਅੱਜ ਤੱਕ ਨਹੀਂ ਸਮਝ ਆਈ ਕਿ ਜਦੋਂ ਮੈਂ ਚੰਗੇ ਗਾਣਾ ਕੀਤਾ ਸੀਗਾ ਬੇਬੇ ਬਾਪੂ, ਤੇ ਉਦੋਂ ਛੇ ਲੱਖ ਵਿਊ ਆਏ ਸੀ, ਤੇ ਜਦੋਂ ਗੰਦਾ ਗਾਣਾ ਸੀ ਉਦੋਂ ਦਸ ਮਿਲੀਅਨ ਸੀ। ਹੁਣ ਮੈਨੂੰ ਅੱਜ ਤੱਕ ਇਹ ਨਹੀਂ ਸਮਝ ਆਈ ਵੀ ਜੇ ਚੰਗਾ ਦੇਖਣ ਵਾਲੇ ਛੇ ਲੱਖ ਤੇ ਦਸ ਮਿਲੀਅਨ ਕੌਣ ਸੀਗੇ।
ਸੋ ਆਪਾਂ ਦੇਖ ਸਕਦੇ ਹਾਂ ਵੀ ਕਿਤੇ ਨਾ ਕਿਤੇ ਲੋਕ ਸਾਫ਼ ਸੁਥਰੀਆਂ ਰੀਲਾਂ ਨੂੰ ਦੇਖਣ ਦੀ ਬਜਾਏ ਅਸ਼ਲੀਲ ਰੀਲਾਂ ਜ਼ਿਆਦਾ ਵੇਖਦੇ ਹਨ। ਜੋ ਅੰਕੜੇ ਇਸ ਬੀਬੀ ਨੇ ਦਿੱਤੇ ਹਨ, ਸੋ ਇਸ ਗੱਲ ਦਾ ਸਬੂਤ ਹਨ। ਸੋ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ, ਜੇਕਰ ਇਹ ਅਸ਼ਲੀਲ ਰੀਲਾਂ ਬਣਾਉਣ ਵਾਲਿਆਂ ਤੇ ਕਾਰਵਾਈ ਹੋਣੀ ਚਾਹੀਦੀ ਆ ਤੇ ਨਾਲ ਜਿਹੜੇ ਭੈਣ ਭਰਾ ਅਸ਼ਲੀਲ ਰੀਲਾਂ ਦੇਖਦੇ ਹਨ, ਉਹ ਵੀ ਇਸ ਗੱਲ ਲਈ ਬਹੁਤ ਉਨੇ ਹੀ ਜ਼ਿੰਮੇਵਾਰ ਹਨ। ਜੇਕਰ ਰੀਲਾਂ ਬਣਾਉਣ ਵਾਲਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਦੇਖਣ ਵਾਲਿਆਂ ਨੂੰ ਵੀ ਜ਼ਰੂਰ ਸਜ਼ਾ ਮਿਲਣੀ ਚਾਹੀਦੀ ਆ। ਸੋ ਸਾਡਾ ਕਹਿਣ ਤੋਂ ਭਾਵ ਇਹ ਆ ਵੀ ਜੇਕਰ ਤੁਸੀਂ ਚਾਹੁੰਦੇ ਹੋ ਵੀ ਸਾਡੇ ਬੱਚੇ, ਸਾਡੇ ਭੈਣ ਭਰਾ ਅਜਿਹੀਆਂ ਅਸ਼ਲੀਲ ਰੀਲਾਂ ਤੋਂ ਬਚਣ, ਜਿਹੜੇ ਭੈਣ ਭਰਾ ਅਜਿਹੀਆਂ ਰੀਲਾਂ ਨੂੰ ਪ੍ਰਮੋਟ ਕਰਦੇ ਆ ਜਾਂ ਦੇਖਦੇ ਆ, ਸੋ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਜ਼ਰੂਰ ਸੋਚਣਾ ਚਾਹੀਦਾ ਹੈ। ਸੋ ਤਾੜੀ ਦੋਨਾਂ ਹੱਥਾਂ ਨਾਲ ਵੱਜਦੀ ਹੈ। ਅਸੀਂ ਇਹ ਨਹੀਂ ਕਹਿੰਦੇ ਵੀ ਕਤਲ ਗਲਤ ਹੋਇਆ ਜਾਂ ਸਹੀ ਹੋਇਆ, ਪਰ ਇਹ ਸੋਚਣਾ ਜ਼ਰੂਰ ਚਾਹੀਦਾ ਹੈ ਵੀ ਕਿਤੇ ਨਾ ਕਿਤੇ ਆਪਾਂ ਵੀ ਜ਼ਿੰਮੇਵਾਰ ਹਾਂ ਇਸ ਕੰਮ ਵਾਸਤੇ।
ਚਾਹੁੰਦੀ ਹਾਂ ਕਿ ਤੁਸੀਂ ਲੋਕ ਇੰਨੀਆਂ ਚੰਗਾ ਚੀਜ਼ਾਂ ਦੇਖੋ, ਇੰਨੇ ਚੰਗੇ ਲੋਕਾਂ ਨੂੰ ਪ੍ਰਮੋਟ ਕਰੋ, ਇੰਨੀਆਂ ਚੰਗੀਆਂ ਚੀਜ਼ਾਂ ਨੂੰ ਲਾਈਕ ਕਰੋ ਵੀ ਮਾੜਾ ਕਰਨ ਵਾਲੇ ਲੋਕਾਂ ਦੀ ਮਜਬੂਰੀ ਬਣ ਜੇ ਚੰਗੀਆਂ ਚੀਜ਼ਾਂ ਕਰਨ ਦੀ।
ਸੋ ਅਖੀਰ ਵਿੱਚ ਬੇਨਤੀ ਹੈ, ਚੰਗੀਆਂ ਰੀਲਾਂ ਦੇਖੋ, ਚੰਗੀਆਂ ਵੀਡੀਓ ਦੇਖੋ, ਚੰਗੀਆਂ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ।
ਤਾਂ ਕਿ ਆਪਣੀ ਆਉਣ ਵਾਲੀ ਪੀੜ੍ਹੀ ਜਿਹੜੀ ਇਸ ਸੋਸ਼ਲ ਮੀਡੀਆ ਦੇ ਭੇਂਟ ਚੜ੍ਹ ਕੇ ਗਲਤ ਪਾਸੇ ਜਾ ਰਹੀ ਹੈ, ਉਸ ਨੂੰ ਰਸਤਾ ਮਿਲ ਸਕੇ ਅਤੇ ਜੋ ਗੰਦਗੀ ਦੇ ਦਲਦਲ ਵਿੱਚ ਆਪਣੀ ਪੀੜ੍ਹੀ ਡਿੱਗ ਰਹੀ ਹੈ, ਉਸ ਨੂੰ ਬਚਾਇਆ ਜਾ ਸਕੇ।